ਅਸਲਾਮ ਵਾਲੇਕੁਮ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇਹ ਸਾਡੇ ਜਖਵਾਲੀ ਪਿੰਡ ਦੇ ਵਿੱਚ ਕਾਫੀ ਟਾਈਮ ਤੋਂ ਮਸਜਿਦ ਦਾ ਕੋਈ ਤਾਵਨ ਨਹੀਂ ਬਣ ਰਿਹਾ ਸੀ। ਉਹਦੇ ਕਰਕੇ ਹੁਣ ਸਾਨੂੰ ਵੀਰ ਨੇ, ਸਤਨਾਮ ਵੀਰ ਨੇ ਜਗ੍ਹਾ ਦਿੱਤੀ ਆ ਤੇ ਉਹਦਾ ਉਦਘਾਟਨ ਕੀਤਾ ਜੀ। ਸਾਰੇ ਪਿੰਡ ਦਾ ਸਹਿਯੋਗ ਨਾਲ ਸਾਡਾ ਮਸਜਿਦ ਦਾ ਕੰਮ ਚੱਲ ਰਿਹਾ ਜੀ। ਬਹੁਤ ਬਹੁਤ ਮਿਹਰਬਾਨੀ ਸਾਰੇ ਪਿੰਡ ਦੀ, ਸਾਰੇ ਭਾਈਆਂ ਦੀ।
ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਪਿੰਡ ਦਾ ਨਿਮਾਣਾ ਜਿਹਾ ਸੇਵਕ ਹੋਣ ਦੇ ਨਾਤੇ, ਸ਼ਾਹੀ ਇਮਾਮ ਜੀ ਸਾਡੇ ਪਿੰਡ ਆਏ ਨੇ ਨੀਂਹ ਪੱਥਰ ਰੱਖਣ ਵਾਸਤੇ, ਅਸੀਂ ਇਹਨਾਂ ਦਾ ਪੰਚਾਇਤ ਵੱਲੋਂ, ਸਮੂਹ ਨਗਰ ਨਿਵਾਸੀਆਂ ਵੱਲੋਂ ਬਹੁਤ ਬਹੁਤ ਦਿਲ ਦੀ ਗਹਿਰਾਈਆਂ ਧੰਨਵਾਦ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ ਮਾਤਾ ਰਜਿੰਦਰ ਕੌਰ ਜੀ ਦਾ, ਜਿਨ੍ਹਾਂ ਨੇ ਜਗ੍ਹਾ ਇਹ ਮਸੀਤ ਵਾਸਤੇ ਦਾਨ ਦਿੱਤੀ ਆ ਤੇ ਸਮੂਹ ਨਗਰ ਨਿਵਾਸੀਆਂ ਦਾ ਬਹੁਤ ਵੱਡਾ ਸਹਿਯੋਗ ਹੈ ਇਹਦੇ ਵਿੱਚ। ਹਰ ਇੱਕ ਕੰਮ ਜਿਹੜਾ ਸਾਡੇ ਪਿੰਡ ਤਕਰੀਬਨ ਹੁੰਦਾ, ਹਰ ਇੱਕ ਸਹਿਯੋਗ ਨਾਲੇ ਕਰਦੇ ਹਾਂ ਅਸੀਂ, ਚਾਹੇ ਉਹ ਪੰਡਤਾਂ ਦਾ ਹੋਵੇ, ਚਾਹੇ ਮੁਸਲਮਾਨ ਵੀਰਾਂ ਦਾ ਹੋਵੇ, ਚਾਹੇ ਗੁਰੂ ਘਰ ਦਾ ਹੋਵੇ, ਹਰ ਇੱਕ ਕੰਮ ਅਸੀਂ ਕਰਦੇ ਹਾਂ। ਅਸੀਂ ਸ਼ਾਹੀ ਇਮਾਮ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਗਰ ਤੇ ਕਿਰਪਾ ਹੋਈ ਹੈ ਜੀ, ਸਾਡੇ ਮੁਸਲਮਾਨ ਭਾਈਚਾਰੇ ਨੂੰ ਜੋ ਮਸਜਿਦ ਬਣਾਉਣ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ। ਇਹ ਕਾਫੀ ਚਿਰ ਤੋਂ ਮੁਸਲਮਾਨ ਭਾਈਚਾਰੇ ਦੀ ਮੰਗ ਸੀਗੀ। ਇਸ ਕਰਕੇ ਗੱਲਾਂ ਚੱਲਦੀਆਂ ਰਹੀਆਂ ਵੀ ਮਸਜਿਦ ਬਣਾਉਣੀ ਆ, ਮਸਜਿਦ ਬਣਾਉਣੀ ਆ, ਕਿਤੇ ਕੋਈ ਜਗ੍ਹਾ ਦਾ ਸਹੀ ਟਿਕਾਣਾ ਨਾ ਹੋ ਸਕਿਆ ਜੀ। ਉਸ ਕਰਕੇ ਮੁਸਲਮਾਨ ਭਾਈਚਾਰੇ ਦੀ ਗੱਲ ਚੱਲੀ। 10 ਵੱਲੋਂ ਵੀ ਆਫਰ ਕੀਤੀ ਗਈ ਹੈ ਜੀ ਪਹਿਲਾਂ ਮੁਸਲਮਾਨ ਭਾਈਚਾਰੇ ਨੂੰ ਵੀ ਮੇਰੀਆਂ ਦੋ ਜਗ੍ਹਾ ਪਈਆਂ ਨੇ, ਤੁਸੀਂ ਭਾਈ ਸ਼ੂਟ ਕਰ ਲਓ ਜਗ੍ਹਾ, ਜਿਹੜੀ ਤੁਹਾਨੂੰ ਸ਼ੂਟ ਆਉਂਦੀ ਹੈ ਮੈਂ ਤੁਹਾਨੂੰ ਉਹ ਜਗ੍ਹਾ ਦੇ ਦਿੰਦਾ। ਚਲੋ ਗੱਲ ਚੱਲਦੀ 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 ਸਾਡੀ ਮਾਤਾ ਰਜਿੰਦਰ ਕੌਰ, ਸਤਨਾਮ ਸਿੰਘ ਸਾਡਾ ਵੀਰ ਗਾਇਕ ਹੈ ਜੀ ਕਾਲਾ, ਇਹਨਾਂ ਨੂੰ ਪਤਾ ਲੱਗਿਆ। ਫਿਰ ਇਹਨਾਂ ਨੇ ਜੀ ਉਰੇ ਇਹਨਾਂ ਨੂੰ ਜਗ੍ਹਾ ਜਿਹੜੀ ਦਿੱਤੀ। ਚਲੋ ਇਹ ਕਹਿੰਦੇ ਵੀ ਅਸੀਂ ਸਲਾਹ ਕਰ ਲੈਂਦੇ ਹਾਂ ਵੀ ਜੇ ਤੇਰੇ ਵਾਲੀ ਜਗ੍ਹਾ ਠੀਕ ਹੋਈ ਤਾਂ ਉਹ ਦੇ ਦਾਂਗੇ, ਲੈ ਲਾਂਗੇ ਜੀ। ਤੇ ਸਾਡੇ ਇਹਨਾਂ ਤੇ ਕਿਰਪਾ ਹੋ ਗਈ। ਨੌਵੇਂ ਪਾਤਸ਼ਾਹ ਦਾ ਸਾਡੇ ਇਤਿਹਾਸਕ ਗੁਰਦੁਆਰਾ ਜੀ, ਮੈਂ ਉਹਦਾ ਨਿਮਾਣਾ ਜਿਹਾ ਸੇਵਾਦਾਰ ਹਾਂ ਜੀ। ਤੇ ਮੁਸਲਮਾਨ ਭਾਈਚਾਰਾ ਸਾਡੇ ਹਰ ਇੱਕ ਕੰਮ 'ਚ ਸਾਰਿਆਂ ਲਈ ਵੱਧ ਚੜ੍ਹ ਕੇ ਹਿੱਸਾ ਪਾਉਂਦਾ ਜੀ। ਉਸੇ ਤਰ੍ਹਾਂ ਅਸੀਂ ਮੁਸਲਮਾਨ ਭਾਈਚਾਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ ਜੀ। ਕਿਸੇ ਵੀ ਗੱਲੋਂ ਅਸੀਂ ਇਹਨਾਂ ਦੇ ਪਿੱਛੇ ਨਹੀਂ ਹਟਦੇ ਜੀ। ਬਾਕੀ ਮੁਸਲਮਾਨ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਇਹਨਾਂ ਦੇ ਮਸੀਤ ਦੀਆਂ, ਰੱਬ ਦੇ ਘਰ ਦੀਆਂ, ਜੋ ਸਾਡੇ ਲੁਧਿਆਣੇ ਤੋਂ ਆਏ ਨੇ ਜੀ। ਅਸੀਂ ਇਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਾਡੇ ਪਿੰਡ ਚਰਨ ਪਾਏ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹ ਮੇਰੇ ਦਾਦੀ ਜੀ ਨੇ ਰਜਿੰਦਰ ਕੌਰ ਜੀ। ਇਹ ਜਿਹੜੀ ਜਗ੍ਹਾ ਸੀ, ਇਹ ਇਹਨਾਂ ਨੇ ਮਿਹਨਤ ਕਰਕੇ ਖਰੀਦੀ ਹੋਈ ਜਗ੍ਹਾ ਸੀ। ਤੇ ਅਸੀਂ ਆਪਸੀ ਸਲਾਹ ਕੀਤੀ, ਜਦੋਂ ਸਾਨੂੰ ਪਤਾ ਲੱਗਿਆ ਕਿ ਪਿੰਡ ਵਿੱਚ ਮਸੀਤ ਦੀ ਜਗ੍ਹਾ ਦੀ ਘਾਟ ਹੈ, ਤਾਂ ਬੀਬੀ ਜੀ ਕਹਿੰਦੇ ਵੀ ਕਿਉਂ ਨਾ ਆਪਾਂ ਆਪਣੀ ਜ਼ਮੀਨ ਚੋਂ ਇਹ ਜਗ੍ਹਾ ਦੇ ਦਈਏ। ਤੇ ਜੋ ਕਿ ਇਹਨਾਂ ਨੇ ਖੁਦ ਮਿਹਨਤ ਕਰਕੇ ਆਪਦੇ ਪੈਸਿਆਂ ਨਾਲ ਖਰੀਦੀ ਹੋਈ ਜਗ੍ਹਾ ਹੈ, ਕੋਈ ਸਾਡੀ ਪੁਸ਼ਤਾਨੀ ਜ਼ਮੀਨ ਨਹੀਂ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿੰਨੇ ਵੀ ਲੋਕ ਇਕੱਠੇ ਹੋਏ ਨੇ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ, ਬਹੁਤ ਦੂਰੋਂ ਚੱਲ ਕੇ ਇੱਥੇ ਸਾਡਾ ਨੀਂਹ ਪੱਥਰ ਦਾ ਉਦਘਾਟਨ ਕਰਨ ਆਏ ਨੇ। ਧੰਨਵਾਦ।
ਹਾਂਜੀ ਸਰਪੰਚ ਸਾਹਿਬ।
ਮੈਂ ਅਜੈਬ ਸਿੰਘ, ਸਾਬਕਾ ਸਰਪੰਚ ਜਖਵਾਲੀ। ਅੱਜ ਸਾਡੇ ਨਗਰ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਹੈ ਨਗਰ। ਇਧਰਲੇ ਹੱਥ ਗੁਰੂ ਘਰ ਬਣਿਆ ਵਾ ਵੱਡਾ ਵੱਡਾ। ਸਾਡੇ ਨਗਰ ਤੇ ਰਹਿਮਤ ਹੈ, ਗੁਰੂ ਸਾਹਿਬ ਨੇ ਜਦੋਂ ਆਏ ਨੇ, ਉੱਥੇ ਸਾਰੇ ਸਮਾਜ ਦੇ ਲੋਕਾਂ ਨੇ ਸੇਵਾ ਕੀਤੀ। ਗੁਰੂ ਸਾਹਿਬ ਨੇ ਬਖਸ਼ਿਸ਼ ਵੀ ਕੀਤੀ ਹੈ ਕਿ ਇੱਥੇ ਸਾਰੇ ਧਰਮਾਂ ਦੇ ਲੋਕ, ਚਾਹੇ ਉਹ ਪੰਡਤ ਹਿੰਦੂ ਵੀਰ ਨੇ, ਚਾਹੇ ਮੁਸਲਮ ਵੀਰ ਨੇ, ਚਾਹੇ ਜ਼ਿਮੀਂਦਾਰ ਵੀਰ ਨੇ, ਸਾਰੇ ਧਰਮ ਨੇ ਜਿਹੜੇ ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣਗੇ। ਸੋ ਜਿੱਥੇ ਕੋਈ ਗੁਰੂ ਘਰ ਦਾ ਕਾਰਜ ਹੁੰਦਾ ਜਾਂ ਮੰਦਰਾਂ ਦਾ ਕਾਰਜ ਹੁੰਦਾ, ਮੁਸਲਿਮ ਭਾਈਚਾਰਾ ਸਭ ਤੋਂ ਅਗਲੀ ਕਤਾਰ ਦੇ ਵਿੱਚ ਹੋ ਕੇ ਉਹਨਾਂ ਸਾਰੇ ਧਾਰਮਿਕ ਸਥਾਨਾਂ ਤੇ ਸੇਵਾ ਵੀ ਕਰਦਾ, ਉਹਨਾਂ ਦੇ ਸਾਰੇ ਕਾਰਜਾਂ ਦੇ ਵਿੱਚ ਵੀ ਜਾਂਦਾ। ਪਰ ਅੱਜ ਵੀ ਖੁਸ਼ੀ ਦੀ ਗੱਲ ਹੈ ਕਿ ਅੱਜ ਮੁਸਲਮਾਨ ਭਾਈਚਾਰਾ ਜੋ ਆਪਣੇ ਰੱਬ ਦਾ ਘਰ ਬਣਾ ਰਿਹਾ ਹੈ, ਉਹ ਰੱਬ ਦੇ ਘਰ ਦੇ ਵਿੱਚ ਸਾਡਾ ਸਮੁੱਚਾ ਨਗਰ, ਸਮੁੱਚੇ ਨਗਰ ਦੇ ਸਾਰੇ ਲੋਕ ਜਿੰਨੇ ਨੇ ਉਹ ਵੱਧ ਚੜ੍ਹ ਕੇ ਮੁਸਲਿਮ ਭਾਈਚਾਰੇ ਨੂੰ ਮਾਲੀ ਮਦਦ ਵੀ ਕਰ ਰਹੇ ਨੇ, ਹੋਰ ਕਿਸੇ ਕਿਸਮ ਦੀ ਕੋਈ ਸੇਵਾਵਾਂ ਦੀ ਲੋੜ ਹੈ, ਉਹਦੇ ਵਿੱਚ ਵੀ ਵੱਧ ਤੋਂ ਵੱਧ ਹਿੱਸਾ ਪਾ ਰਹੇ ਨੇ। ਇਹਨਾਂ ਨੂੰ ਵੀ ਕਿਸੇ ਗੱਲ ਤੇ ਪਿੱਛੇ ਨਹੀਂ ਹਟਦੇ। ਜਿਵੇਂ ਗੁਰੂ ਘਰ ਦਾ ਕਾਰਜ ਰਲ ਮਿਲ ਕੇ ਸਿਰੇ ਚੜ੍ਹਾਇਆ, ਇਸ ਮਸਜਿਦ ਨੂੰ ਸਾਡਾ ਸਮੁੱਚਾ ਨਗਰ ਹੈ ਜਿਹੜਾ ਉਹ ਰਲ ਮਿਲ ਕੇ ਇਹ ਕਾਰਜ ਸਿਰੇ ਚੜ੍ਹਾਊਗਾ। ਔਰ ਇਸ ਕਾਰਜ ਦੇ ਵਿੱਚ ਸਭ ਤੋਂ ਵੱਧ ਜੋ ਯੋਗਦਾਨ ਹੈ ਸਾਡੇ ਨੰਬਰਦਾਰ ਪਰਿਵਾਰਾਂ ਚੋਂ ਸਾਡੇ ਸਤਿਕਾਰਯੋਗ ਮਾਤਾ ਰਜਿੰਦਰ ਕੌਰ ਜੀ, ਸੁਪਤਨੀ ਸਰਦਾਰ ਜਰਨੈਲ ਸਿੰਘ ਜੀ ਨੰਬਰਦਾਰ ਸਾਹਿਬ, ਉਹਨਾਂ ਦੇ ਸੁਪੁੱਤਰ ਸਰਦਾਰ ਭੁਪਿੰਦਰ ਸਿੰਘ ਜੀ, ਉਹਨਾਂ ਦੇ ਅੱਗੇ ਬੇਟੇ ਸਤਨਾਮ ਸਿੰਘ ਜੀ ਕਾਲਾ, ਸਾਡੇ ਕਲਾਕਾਰ ਵੀਰ ਰਵਿੰਦਰ ਸਿੰਘ ਜੀ ਮੋਨੂ ਪੰਚ, ਸਾਡੇ ਸਰਦਾਰ ਭਗਵੰਤ ਸਿੰਘ ਜੀ ਨੰਬਰਦਾਰ ਸਾਹਿਬ ਔਰ ਜਸਵੰਤ ਸਿੰਘ ਜੀ, ਡਾਕਟਰ ਸਾਡੇ ਹਰਿੰਦਰਪਾਲ ਜੀ ਔਰ ਅਵਤਾਰ ਸਿੰਘ ਜੀ, ਇਹਨਾਂ ਨੰਬਰਦਾਰ ਪਰਿਵਾਰ ਸਮੁੱਚਾ ਆਇਆ ਵਾ। ਇਹਨਾਂ ਪਰਿਵਾਰਾਂ ਨੇ ਇਹ ਦਾਨ ਵਜੋਂ ਜਗ੍ਹਾ ਦਿੱਤੀ ਹੈ। ਸੋ ਸਮੇਂ-ਸਮੇਂ ਜਿਵੇਂ ਪਹਿਲਾਂ ਪਿੱਛੇ ਵੀ ਇਹ ਮਸਜਿਦ ਬਣ ਰਹੀ ਹੈ, ਜਦੋਂ ਸਾਡੀ ਪੰਚਾਇਤ ਸੀ, ਮੈਂ ਸਰਪੰਚ ਸੀ, ਤਾਂ ਮੇਰੇ ਨਾਲ ਮੁਸਲਿਮ ਭਾਈਚਾਰੇ ਦਾ ਪੰਚ ਇਹਨਾਂ ਦਾ ਪਾਲ ਖਾਂ ਉਹ ਵਿੱਚ ਸੀ। ਇਹਨਾਂ ਨੇ ਮਸਜਿਦ ਵਾਸਤੇ ਜਗ੍ਹਾ ਮੰਗੀ, ਉਹ ਮਸਜਿਦ ਦਾ ਨਾਂ ਨਾ ਪਾ ਕੇ ਮੁਸਲਿਮ ਜੰਝ ਘਰ ਦੇ ਤੌਰ ਤੇ ਆਹ ਨਾਲ ਲੱਗਦੀ ਜਗ੍ਹਾ ਇੱਕ ਸਾਡੇ ਉਸ ਸਮੇਂ ਦੀ ਪੰਚਾਇਤ ਨੇ ਵੀ ਉਹ ਜਗ੍ਹਾ ਮੁਸਲਿਮ ਜੰਝ ਘਰ ਦੀ ਦਿੱਤੀ ਹੋਈ ਹੈ। ਔਰ ਉੱਥੇ ਮੁਸਲਿਮ ਜੰਝ ਘਰ ਦੇ ਵਿੱਚ ਪੰਜਾਬ ਸਰਕਾਰ ਦੀ ਗ੍ਰਾਂਟ ਲਾ ਕੇ ਉਹਦੀ ਬਿਲਡਿੰਗ ਵੀ ਤਿਆਰ ਕੀਤੀ ਹੋਈ ਹੈ। ਸਮੇਂ-ਸਮੇਂ ਤੇ ਸਾਰਾ ਨਗਰ ਹੈ ਜਿਹੜਾ ਇਹਨਾਂ ਦੀ ਹਰ ਕੰਮ ਦੇ ਵਿੱਚ ਸਫਲ ਹੁੰਦਾ ਹੈ। ਔਰ ਹੁਣ ਵੀ ਸਾਡੇ ਨਗਰ ਨੂੰ ਗੁਰੂ ਘਰ ਦੇ ਨਾਂ ਤੇ ਬਹੁਤ ਵੱਡੀ ਗ੍ਰਾਂਟ ਆਈ ਵੀ ਹੈ। ਜਿਵੇਂ ਪਹਿਲਾਂ ਨਗਰ 'ਚ ਮੁਸਲਮਾਨ ਵੀਰਾਂ ਦਾ ਹਿੱਸਾ ਪੈਂਦਾ ਰਿਹਾ, ਹੁਣ ਵੀ ਜੋ ਇਹਨਾਂ ਦੇ ਕੰਮ ਨੇ ਉਹ ਸਾਰੇ ਪਹਿਲ ਦੇ ਆਧਾਰ ਤੇ ਜਿਹੜੇ ਨੇ ਉਹ ਹੋਣਗੇ। ਸੋ ਸਾਰਿਆਂ ਦਾ ਧੰਨਵਾਦ। ਅੱਜ ਸਾਡੇ ਵਿਸ਼ੇਸ਼ ਤੌਰ ਤੇ ਹਜ਼ਰਤ ਮੌਲਾਨਾ ਜੀ, ਜੋ ਸ਼ਾਹੀ ਇਮਾਮ ਨੇ ਪੰਜਾਬ ਦੇ ਲੁਧਿਆਣਵੀ ਜੀ, ਉਹ ਵਿਸ਼ੇਸ਼ ਤੌਰ ਤੇ, ਉਚੇਚੇ ਤੌਰ ਤੇ ਪਹੁੰਚੇ ਨੇ। ਅਸੀਂ ਸਮੁੱਚੇ ਨਗਰ ਵੱਲੋਂ ਇਹਨਾਂ ਨੂੰ ਜੀ ਆਇਆਂ ਵੀ ਕਹਿੰਦੇ ਹਾਂ, ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਆਪਣੀ ਸਮੁੱਚੀ ਟੀਮ ਨਾਲ ਸਾਡੇ ਨਗਰ ਚ ਆਏ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਅਗਲਾ ਪ੍ਰੋਗਰਾਮ ਆਪਾਂ ਪੰਡਾਲ 'ਚ ਬੈਠ ਕੇ ਸਾਰਾ ਸੁਣਨਾ। ਸਮੁੱਚੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਲਾਮ ਅਲੈਕੁਮ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਅਸੀਂ ਇੱਥੇ ਜਖਵਾਲੀ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਨਵੀਂ ਬਣਨ ਵਾਲੀ ਮਸਜਿਦ ਦਾ ਨੀਂਹ ਪੱਥਰ ਰੱਖਿਆ ਜਾਣਾ ਹੈ। ਮਸਜਿਦਾਂ ਤਾਂ ਆਮ ਤੌਰ ਤੇ ਕਿਤੇ ਨਾ ਕਿਤੇ ਬਣਦੀਆਂ ਰਹਿੰਦੀਆਂ, ਲੇਕਿਨ ਇਹ ਜਿਹੜੀ ਮਸਜਿਦ ਬਣਨ ਲਈ ਜਾ ਰਹੀ ਹੈ, ਇਹ ਪੰਜਾਬ ਵੱਲੋਂ ਆਪਸੀ ਭਾਈਚਾਰਕ ਸਾਂਝ ਦੀ ਇੱਕ ਵਾਰ ਫਿਰ ਇੱਕ ਨਵੀਂ ਤੇ ਜ਼ਿੰਦਾ ਮਿਸਾਲ ਹੈ। ਸਾਡੇ ਦਰਮਿਆਨ ਸਾਡੇ ਜਰਨੈਲ ਸਿੰਘ ਜੀ ਹੋਰਾਂ ਦੀ ਪਤਨੀ ਰਜਿੰਦਰ ਕੌਰ ਜੀ, ਬੀਬੀ ਜੀ ਮੌਜੂਦ ਨੇ, ਜਿਨ੍ਹਾਂ ਦੇ ਪਰਿਵਾਰ ਨੇ ਇਹ ਜਗ੍ਹਾ ਜਿਹੜੀ ਹੈ ਮਸਜਿਦ ਦੇ ਲਈ ਆਪਣੇ ਵੱਲੋਂ ਗਿਫਟ ਕੀਤੀ ਹੈ, ਤੋਹਫੇ ਦੇ ਤੌਰ ਤੇ ਮੁਸਲਮਾਨ ਭਾਈਚਾਰੇ ਨੂੰ ਦਿੱਤੀ ਹੈ। ਸਤਨਾਮ ਸਿੰਘ ਜੀ, ਰਵਿੰਦਰ ਸਿੰਘ ਜੀ, ਭੁਪਿੰਦਰ ਸਿੰਘ ਜੀ ਤੇ ਜਸਵੰਤ ਸਿੰਘ ਜੀ ਇਸ ਪਰਿਵਾਰ ਦੇ, ਤੇ ਸਰਪੰਚ ਸਾਹਿਬ ਵੀ ਮੌਜੂਦ ਨੇ, ਸਾਬਕਾ ਸਰਪੰਚ ਸਾਹਿਬ ਵੀ ਸਾਡੇ ਨਾਲ ਇਸ ਵੇਲੇ ਮੌਜੂਦ ਹੈ। ਔਰ ਮੈਂ ਇਹ ਸਮਝਦਾ ਹਾਂ ਕਿ ਪੰਜਾਬ ਦੀ ਧਰਤੀ ਤੋਂ ਜਿਹੜਾ ਸੁਨੇਹਾ ਆਪਸੀ ਭਾਈਚਾਰਕ ਸਾਂਝ ਦਾ ਪਹਿਲੀ ਪਾਤਸ਼ਾਹੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਤੋਂ ਜਿਹੜਾ ਸਿਲਸਿਲਾ ਜਿਹੜਾ ਸ਼ੁਰੂ ਹੁੰਦਾ ਹੈ, ਜਿਹਦੇ 'ਚ ਸੰਵਾਦ ਦੇ ਨਾਲ ਲੋਕਾਂ ਨੂੰ ਜੋੜਿਆ ਜਾਂਦਾ ਹੈ ਆਪਸ ਦੇ ਵਿੱਚ, ਤੇ ਧਾਰਮਿਕ ਔਰ ਉਸ ਤੋਂ ਬਾਅਦ ਜ਼ਾਤ ਔਰ ਬਰਾਦਰੀ ਦੀ ਜਿਹੜੀ ਨਫ਼ਰਤ ਹੈ ਉਹਨੂੰ ਖਤਮ ਕੀਤਾ ਜਾਂਦਾ ਹੈ। ਤੇ ਉਹ ਰਿਵਾਇਤਾਂ ਜਿਹੜੀਆਂ ਪੰਜਾਬ ਦੀ ਮਿੱਟੀ 'ਚ ਅੱਜ ਵੀ ਮੌਜੂਦ ਆ। ਅਸੀਂ ਇਸ ਵੇਲੇ ਪਿੰਡ ਦੇ ਵਿੱਚ ਆਏ ਹਾਂ ਅੱਜ ਇੱਥੇ ਮਸਜਿਦ ਦਾ ਨੀਂਹ ਪੱਥਰ ਰੱਖਣ ਦੇ ਲਈ। ਇੱਥੇ ਦੇ ਲੋਕਲ ਮੁਸਲਮਾਨ ਭਾਈਚਾਰਾ ਵੀ, ਪਿੰਡ ਦੇ ਮੁਸਲਮਾਨ ਵੀ, ਉਹ ਵੀ ਸਾਰੇ ਮੌਜੂਦ ਹੈ ਤੇ ਬੜੀ ਖੁਸ਼ੀ ਦੀ ਗੱਲ ਹੈ। ਅਸੀਂ ਰੱਬ ਦਾ ਵੀ ਸ਼ੁਕਰ ਅਦਾ ਕਰਦੇ ਹਾਂ, ਅਕਾਲ ਪੁਰਖ ਦਾ, ਔਰ ਪੂਰੇ ਪੰਜਾਬੀਆਂ ਨੂੰ ਔਰ ਪੂਰੇ ਭਾਰਤ ਦੇ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਕਿ ਪੰਜਾਬ ਦੀ ਧਰਤੀ ਜਿਹੜੀ ਹੈ ਅੱਜ ਵੀ ਧਰਮ ਤੇ ਜ਼ਾਤ ਔਰ ਬਰਾਦਰੀ ਦੀ ਨਫ਼ਰਤ ਤੋਂ ਪਾਕ ਹੈ। ਅੱਜ ਵੀ ਪੰਜਾਬ ਦੇ ਜਿਹੜੇ ਲੋਕ ਨੇ ਉਹ ਆਪਸੀ ਭਾਈਚਾਰਕ ਸਾਂਝ ਦੇ ਵਿੱਚ ਭਾਰਤ ਦੇ ਮੋਢੀ ਨੇ ਔਰ ਲੋਕਾਂ ਨੂੰ ਆਪਸ 'ਚ ਪਿਆਰ ਔਰ ਮੁਹੱਬਤ ਨਾਲ ਜੋੜਨ ਦਾ ਸੁਨੇਹਾ ਦਿੰਦੇ। ਤੇ ਇਸ ਲਈ ਮੈਂ ਬਹੁਤ ਧੰਨਵਾਦ ਕਰਦਾ ਮਾਤਾ ਜੀ ਨੂੰ, ਰਜਿੰਦਰ ਕੌਰ ਜੀ ਦਾ, ਔਰ ਆਪਣੇ ਭਰਾ ਸਤਨਾਮ ਸਿੰਘ ਜੀ, ਰਵਿੰਦਰ ਜੀ, ਜਸਵੰਤ ਤੇ ਭੁਪਿੰਦਰ ਸਿੰਘ, ਉਹਨਾਂ ਦਾ, ਪੂਰੀ ਪੰਚਾਇਤ ਦਾ ਔਰ ਇਸ ਪਿੰਡ ਦੇ ਸਾਰੇ ਲੋਕਾਂ ਦਾ ਕਿ ਜਿੱਥੇ ਮੁਲਕ 'ਚ ਇੱਕ ਪਾਸੇ ਨਫ਼ਰਤ ਦਾ ਜਿਹੜਾ ਹੈ ਰੌਲਾ ਪਾਇਆ ਜਾ ਰਿਹਾ, ਦੂਜੇ ਪਾਸੇ ਪੰਜਾਬ ਜਿਹੜਾ ਹੈ ਉਹ ਮੁਹੱਬਤ ਦੀ ਜਿਹੜੀ ਹਵਾ ਹੈ, ਉਹ ਠੰਡੀ ਹਵਾ ਪੂਰੇ ਦੇਸ਼ ਨੂੰ ਦੇ ਰਿਹਾ। ਇਸ ਲਈ ਮੈਂ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ। ਧੰਨਵਾਦ।